ਪਰਿਵਾਰ ਵਿਆਹ ਗਿਆ ਸੀ ਤੇ ਘਰੇ ਇੱਕ ਸੱਤ ਸਾਲ ਦੀ ਬੱਚੀ ਸੀ ਤੇ ਉਸ ਬੱਚੀ ਨੂੰ ਇੱਕ ਰਿਸ਼ਤੇਦਾਰ ਦੇ ਭਰੋਸੇ ਪਰਿਵਾਰ ਛੱਡ ਕੇ ਗਿਆ ਸੀ, ਲੇਕਿਨ ਕੀ ਪਤਾ ਸੀ ਕਿ ਉਹੀ ਰਿਸ਼ਤੇਦਾਰ ਉਸ ਬੱਚੀ ਦੀ ਜ਼ਿੰਦਗੀ ਖਰਾਬ ਕਰ ਦੇਗਾ। ਜੀ ਹਾਂ, ਇਨਸਾਨੀਅਤ ਇੱਕ ਵਾਰ ਫਿਰ ਤੋਂ ਸ਼ਰਮਸਾਰ ਹੁੰਦੀ ਹੋਈ ਨਜ਼ਰ ਆਈ ਹੈ ਬਰਨਾਲਾ ਦੇ ਵਿੱਚ, ਜਿੱਥੇ ਕਿ ਇੱਕ ਮਹਿਜ਼ ਸੱਤ ਸਾਲ ਦੀ ਬੱਚੀ ਦੇ ਨਾਲ ਪੰਜਾਹ ਸਾਲ ਦੇ ਇੱਕ ਵਿਅਕਤੀ ਨੇ ਮੂੰਹ ਕਾਲਾ ਕੀਤਾ ਹੈ ਤੇ ਇਸ ਤੋਂ ਬਾਅਦ ਉਹ ਫਰਾਰ ਵੀ ਹੋ ਗਿਆ। ਪੀੜਤ ਦੀ ਮਾਂ ਨੇ ਦੱਸਿਆ ਹੈ ਕਿ ਉਹ ਮੋਗਾ ਕਿਸੇ ਵਿਆਹ ਤੇ ਗਏ ਸੀ ਤਾਂ ਪਿੱਛੋਂ ਇਹ ਘਟਨਾ ਵਾਪਰ ਗਈ ਤੇ ਉਹਨਾਂ ਨੇ ਪੁਲਿਸ ਕੋਲ ਇਸ ਦੀ ਸ਼ਿਕਾਇਤ ਦਰਜ ਕਰਵਾਈ ਹੈ।
ਉਹ ਸਾਡਾ ਰਿਸ਼ਤੇਦਾਰ ਹੈਗਾ ਨਾ, ਮੇਰੀ ਕੁੜੀ ਹੈਗੀ ਹੈ ਤੇ ਘਰ ਖੁੱਲ੍ਹਾ ਸੀ, ਗਲਤ ਕੰਮ ਕਰ ਉਧਰ ਆ ਗਿਆ। ਛੇੜ ਕਰ ਸਰ, ਉਮਰ ਛੋਟੀ ਹੈਗੀ ਹੈ। ਅਸੀਂ ਗਏ ਥੇ ਮੋਗਾ। ਹਾਂ, ਮੇਰਾ ਘਰ ਵਾਲਾ ਥਾ। ਹਾਂ, ਪਿੱਛੋਂ ਹੋ ਗਿਆ ਹਲਚਲ। ਮੇਰੇ ਮੇਰੇ ਘਰ ਵਾਲੇ ਨੇ ਕਰਾਈ ਹੈਗੀ ਹੈ ਪੁਲਿਸ ਸਟੈਂਡ ਤੇ। ਬਸ ਇਹ ਮੇਰੀ ਕੁੜੀ ਦੀ ਹੈਗੀ ਹੈ, ਜੇ ਕੰਮ ਕੀਤਾ ਹੈਗਾ ਨਾ, ਇਹਨਾਂ ਨੂੰ ਸਜ਼ਾ ਦੀ।
ਇੱਕ ਸਾਡੇ ਕੋਲ ਜੀ ਕੇਸ ਆਇਆ ਸੀਗਾ, ਸੱਤ ਕੁ ਸਾਲ ਦੀ ਲੜਕੀ ਹੈ ਜਿਹਦੇ ਨਾਲ ਰੇਪ ਹੋਇਆ ਸੀ। ਅ, ਉਹਦੇ ਵਿੱਚ ਇਹ ਸੀ ਕਿ ਜੈਂਟਸ ਹੈ ਜਿਹੜਾ ਪੰਜਾਹ ਕੁ ਸਾਲ ਦਾ ਹੈ, ਉਹਨਾਂ ਦਾ ਦੂਰ ਦਾ ਕੋਈ ਰਿਸ਼ਤੇਦਾਰ ਹੈ ਜਿਨ੍ਹਾਂ ਨੇ ਇਹ ਕਾਨੂੰਨੀ ਹਰਕਤ ਕੀਤੀ ਹੈ। ਉਹ ਇਸ ਟਾਈਮ ਮੌਕੇ ਤੋਂ ਫਰਾਰ ਹੈ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਉਹਨੂੰ ਟਰੇਸ ਕਰਨ ਲਈ ਤੇ ਲੜਕੀ ਦੀ ਰਹਿ- ਜਿਹੜੀ ਪ੍ਰੋਸੀਡਿੰਗ ਸੀ ਉਹ ਸਾਰੀ ਕੰਪਲੀਟ ਹੋ ਚੁੱਕੀ ਹੈ, ਕੋਰਟ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਮੈਡੀਕਲ ਵਗੈਰਾ ਹੋ ਚੁੱਕਾ ਹੈ।
ਕਿਹਨੇ ਕੀਤਾ, ਉਹਦਾ ਕੀ ਨਾਮ ਹੈ ਜੀ?
ਉਹਨਾਂ ਦਾ ਨਾਮ ਜੀ ਰਾਮ ਲਾਲ।
ਤੇ ਮੈਡਮ, ਕਿਹੜੀ ਕਿਹੜੀ ਧਾਰਾ ਤੇ ਪਰਚਾ ਦਰਜ ਹੋਇਆ ਜੀ?
ਠੀਕ ਹੈ। ਇਹ ਅੰਡਰ ਸੈਕਸ਼ਨ ਜੀ ਤਿੰਨ ਸੌ ਛਿਹੱਤਰ ਦੀਆਂ ਹੈਗੀਆਂ, ਪੌਕਸੋ ਦੇ ਅੰਦਰ ਅੰਡਰ ਕੰਸੀਡਰ ਹੋਈਆਂ ਨੇ।
ਮਾਮਲੇ ਦੇ ਸਬੰਧ ਦੇ ਵਿੱਚ ਥਾਣਾ ਸਿਟੀ ਟੂ ਦੀ ਜਾਂਚ ਅਧਿਕਾਰੀ ਐਸਆਈ ਮਨਪ੍ਰੀਤ ਕੌਰ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਕੋਲ ਸ਼ਿਕਾਇਤ ਆਈ ਹੈ ਤੇ ਮਾਪਿਆਂ ਦੇ ਬਿਆਨਾਂ ਦੇ ਆਧਾਰ ਉੱਤੇ ਇੱਕ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਬੱਚੀ ਦਾ ਮੈਡੀਕਲ ਕਰਵਾ ਲਿਆ ਗਿਆ ਤੇ ਆਰੋਪੀ ਨੂੰ ਛੇਤੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ। Bite Manpreet Kaur, sub inspector. Jagbani T V ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।